ਇਹ ਬਿਲਕੁਲ ਜੀ, ਸੱਚ ਮੱਖੀ ਪੈਦਾ ਕਰਦੀ ਹੈ ਇਹ। ਇਹ ਚ- ਅਸਲ ਵਿੱਚ ਸਰੋਂ ਦੇ ਫੁੱਲਾਂ ਦਾ ਹੁੰਦਾ ਇਹ, ਸਿਆਲ ਦੇ ਵਿੱਚ ਕਰਕੇ ਇਹ ਤਾਂ ਹੀ ਜੰਮਦਾ ਤੇ ਠੰਡ ਦੇ ਵਿੱਚ ਹੋਣ ਕਰਕੇ ਇਹਦਾ ਇਹਨੂੰ ਕਰੀਮ ਹਨੀ ਦੇ ਨਾਂ ਨਾਲ ਜਾਣਿਆ ਜਾਂਦਾ।
ਕਰੀਮ?
ਹਾਂ, ਕਰੀਮ ਹਨੀ।
ਠੀਕ ਹੈ।
ਤੇ ਇਹ
ਬਿਮਾਰੀ ਜੇ ਗੱਲ ਕਰੀਏ ਤਾਂ ਕਿਹੜੀ ਕਿਹੜੀ ਬਿਮਾਰੀ?
ਸਾਰੀਆਂ ਬਿਮਾਰੀਆਂ ਵਾਸਤੇ, ਜੇ ਬਿਮਾਰੀ ਲੱਗਦੀ ਨਹੀਂ ਜਿਹੜਾ ਬੰਦਾ ਖਾਊਗਾ ਇਹਨੂੰ।
ਕਿੰਨਾ ਕੁ ਖਾਣਾ ਚਾਹੀਦਾ ਜੇ ਆਪਾਂ ਘਰੇ?
ਘੱਟੋ ਘੱਟ ਤੇ ਹਰੇਕ ਆਦਮੀ ਨੂੰ, ਆਮ ਬੰਦੇ ਨੂੰ ਤੀਹ ਗ੍ਰਾਮ ਤੋਂ ਘੱਟ ਨਹੀਂ ਖਾਣਾ ਚਾਹੀਦਾ।
ਠੀਕ ਹੈ।
ਤੀਹ ਗ੍ਰਾਮ ਆਪਾਂ ਲੈ ਸਕਦੇ ਹਾਂ।
ਸ਼ੂਗਰ ਵਾਲਾ ਮਰੀਜ਼ ਕੋਈ?
ਸ਼ੂਗਰ ਦੇ ਮਰੀਜ਼ ਨੂੰ ਕੋਈ ਬਹੁਤ ਘੱਟ ਹੁੰਦਾ, ਕਿਉਂ ਸ਼ੂਗਰ ਦੇ ਮਰੀਜ਼ ਵਾਸਤੇ ਉਹ ਬੀ ਪੋਲਣ ਆ। ਉਹ ਪਿਆ ਤੇ ਉਹ ਸ਼ੂਗਰ ਦਾ ਮਰੀਜ਼ ਖਾ ਸਕਦਾ ਉਹਨੂੰ।
ਠੀਕ ਆ, ਅੱਛਾ, ਉਹ
ਉਹਦੇ ਨਾਲ ਬੀ ਪੋਲਣ ਖਾਣ ਨਾਲ ਤੇ ਸ਼ੂਗਰ ਵੀ ਘਟਦਾ ਤੇ ਬਾਕੀ ਬਿਮਾਰੀਆਂ ਤੋਂ ਵੀ ਦੂਰ ਰਹਿਣਾ। ਉਹ ਐਂਟੀ ਆਕਸੀਡੈਂਟ ਹੈ।
ਠੀਕ ਹੈ।
ਕੋਈ ਇਹ ਬਿਮਾਰੀ ਲੱਗਦੀ ਆ, ਉਹਨੂੰ ਵੀ ਹਟਾਉਂਦਾ, ਜੇ ਲੱਗੀ ਵੀ ਆ ਉਹਨੂੰ ਤਾਂ ਕਰਨਾ ਹੀ ਕਰਨਾ ਠੀਕ ਉਹਨੇ।
ਠੀਕ ਆ।
ਇਹ ਜਿਹੜਾ ਬੀ ਪੋਲਣ ਆ, ਇਹ ਬਹੁਤ ਵਧੀਆ ਹੈਗਾ ਸੁਪਰ ਫੂਡ ਆ। ਜਿਹੜੇ ਦਸ ਸੁਪਰ ਫੂਡ ਦੁਨੀਆ ਦੇ ਵਿੱਚ ਵਰਤੇ ਜਾਂਦੇ ਆ, ਇਹ ਜਿੰਮਾਂ ਵਾਲੇ ਵਰਤਦੇ ਮੁੰਡੇ, ਉਹਨਾਂ ਦੇ ਵਿੱਚੋਂ ਇੱਕ ਆ ਉਹ।
ਠੀਕ ਹੈ।
ਜਿਹੜਾ ਕੁਦਰਤੀ ਆ। ਦੂਜੇ ਜਿਹੜੇ ਸਾਰੇ ਜ- ਜਿੰਨੇ ਵੀ ਸੁਪਰ ਫੂਡ ਬਣਦੇ ਆ, ਉਹ ਸਾਰੇ ਕੈਮੀਕਲ ਪਾ ਕੇ ਜਾਂ ਹੋਰ ਚੀਜ਼ਾਂ ਨਾਲ ਬਣਦੇ ਆ, ਉਹ ਕੱਲਾ ਕੁਦਰਤੀ ਆ।
ਇਹ ਰਾ ਇਕੱਲਾ ਤੁਹਾਡਾ?
ਇਹ ਕੱਲਾ ਇਹ ਰਾਹ ਨਹੀਂ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਹੈਗਾ ਰੀਜਨਲ ਸ਼ਹਿਦ ਆਪਾਂ ਕਹਿ ਦਿੰਦੇ ਆ। ਓਰੀਜਨਲ, ਇਹ ਵੀ ਰੀਜਨਲ ਹੀ ਹੈ, ਇਹ ਵੀ ਸ਼ਹਿਦ ਹੈਗਾ। ਕੋਈ ਇਹ ਨਹੀਂਗਾ ਵੀ ਖੰਡ ਜਮਾ ਜਮਾ ਦੇਈ ਜਾਂਦੇ ਆ।